ਹਾਂਜੀ ਪੰਜਾਬੀਓ, ਗੱਲ Kangana Ranaut ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ, ਜਿਹੜੀ ਕਿ ਆਪਣੇ ਸਿੰਘਾਂ ਦੁਆਰਾ ਕੰਗਣਾ ਨੂੰ ਧਮਕੀ ਦਿੱਤੀ ਗਈ ਹੈ। ਜਿਵੇਂ ਕਿ ਐਮਰਜੈਂਸੀ ਮੂਵੀ ਪੰਜਾਬ ਦੇ ਵਿੱਚ ਲੱਗਣ ਤੇ ਬਹੁਤ ਵੱਡਾ ਵਿਵਾਦ ਖੜਾ ਹੋ ਚੁੱਕਿਆ ਹੈ। ਉਹ ਇਹ ਹੈ ਕਿ ਜਿਵੇਂ ਹੁਣ ਪੰਜਾਬ ਦੇ ਵਿੱਚ ਇਹ ਮੂਵੀ ਲੱਗਣੀ ਸੀ, ਛੇ ਦਸੰਬਰ ਨੂੰ ਰਿਲੀਜ਼ ਹੋਣੀ ਹੈ, ਤੇ ਉਸ ਤੋਂ ਪਹਿਲਾਂ ਹੀ ਪ੍ਰਦਰਸ਼ਨ ਜਿਹੜੇ ਕਿ ਸਿੰਘਾਂ ਨੇ ਤੇਜ਼ ਕਰ ਦਿੱਤੇ ਨੇ। ਗੱਲ ਕੀ ਹੈ ਵੀ ਉਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਬਹੁਤ ਜ਼ਿਆਦਾ ਨੀਵਾਂ ਦਿਖਾਇਆ ਗਿਆ, ਜੋ ਕਿ ਆਪਣੇ ਸਿੰਘਾਂ ਲਈ, ਆਪਣੇ ਸਿੱਖ ਸਮਾਜ ਦੇ ਲਈ ਬਹੁਤ ਨੀਵੀਂ ਗੱਲ ਹੈ, ਕਿਉਂਕਿ ਆਪਣੇ ਰੁਤਬੇ ਉੱਚੇ ਨੇ। ਪਰ ਇਹ ਜਿਹੜੇ ਫਿਲਮਾਂ ਦੇ ਬਾਲੀਵੁੱਡ ਐਕਟਰ Kangana Ranaut ਹੈ, ਇਹਨੇ ਆਪਦੀ ਮਰਜ਼ੀ ਦੇ ਨਾਲ ਇਹ ਡਿਸੀਜਨ ਲਿਆ, ਕਿਉਂਕਿ ਇਹਨੇ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਜਿਹੜਾ ਕਿ ਇਹਦੇ ਥੱਪੜ ਵੱਜਿਆ ਸੀ, ਉਸ ਥੱਪੜ ਦਾ ਬਦਲਾ ਕਿਤੇ ਨਾ ਕਿਤੇ ਫਿਲਮਾਂ ਜ਼ਰੀਏ ਲੈ ਰਹੀ ਹੈ। ਪਰ ਗੱਲ ਹੈ ਕੀ ਹੈ, ਮੈਂ ਤੁਹਾਨੂੰ ਸਾਰੀ ਗੱਲ ਦਿਖਾਊਂਗਾ ਵੀ ਸਿੰਘਾਂ ਨੇ ਧਮਕੀ ਕਿਵੇਂ ਦਿੱਤੀ ਹੈ, ਕਿਹੜੇ ਹਿਸਾਬ ਦੇ ਨਾਲ ਦਿੱਤੀ ਹੈ। ਤੇ ਹੁਣ ਮੈਂ ਪੱਕੇ ਤੌਰ ਤੇ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ ਵੀ ਪੰਜਾਬ ਦੇ ਵਿੱਚ ਮੂਵਮੈਂਟ ਹੋਣੀ ਪੱਕੀ ਤੈਅ ਆ। ਕਿਵੇਂ? ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਫਿਲਮ ਲਗਵਾਈ ਜਾਊਗੀ ਸਰਕਾਰਾਂ ਦੁਆਰਾ, ਵੀ ਭਾਈ Amritpal Singh ਨੂੰ ਲੈ ਕੇ ਵੀ ਬਹੁਤ ਹਾਈਲਾਈਟ ਮੁੱਦਾ ਹੈ, ਪਰ ਜੇਕਰ ਫਿਲਮ ਲੱਗਦੀ ਹੈ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਵਿੱਚ ਮੂਵਮੈਂਟ ਹੋਣੀ ਹੈ ਤੇ ਨੌਜਵਾਨੀ ਹੈ ਜਿਹੜੀ ਇਹ ਨਵੇਂ ਪਾਸੇ ਨੂੰ ਰਾਹ ਨੂੰ ਫੜ ਲੂਗੀ। ਕਿਉਂ? ਕਿਉਂਕਿ ਜਿਹੜਾ ਇਹ ਮਾਹੌਲ ਹੈ ਇਹ ਐਮਰਜੈਂਸੀ ਵਾਲਾ ਹੀ ਹੋ ਜਾਣਾ, ਕਿਉਂਕਿ ਐਮਰਜੈਂਸੀ ਦੇ ਉੱਤੇ ਹੀ ਫਿਲਮ ਬਣ ਰਹੀ ਹੈ। ਉੱਨੀ ਸੌ ਚੁਰਾਸੀ ਨੂੰ ਲੈ ਕੇ ਫਿਲਮ ਬਣਾਈ ਗਈ ਹੈ ਇਹ, ਵੀ ਜਿਵੇਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਦੌਰ, ਇੰਦਰਾ ਗਾਂਧੀ ਦਾ ਉਹ ਬਣੀ ਹੈ। ਚਲੋ Kangana Ranaut, ਉਸ ਨੂੰ ਇਹ ਜਾਣ ਲੈਣਾ ਚਾਹੀਦਾ ਵੀ ਜਿਹੜੇ ਸਾਡੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸੀ, ਉਹ ਤਾਂ ਉਹ ਮਰਦ ਸੀ ਜਿਨ੍ਹਾਂ ਦੀ ਜੁਰਤ ਅੱਜ ਤੱਕ ਇਹਨਾਂ ਦਾ ਪਰਿਵਾਰ ਵੀ ਜਾਣਦਾ, ਜਿਹੜਾ ਕਿ ਇੰਦਰਾ ਗਾਂਧੀ ਦਾ ਪਰਿਵਾਰ ਆ, ਉਹ ਸਾਰੇ ਜਾਣਦੇ ਨੇ ਸਿੰਘਾਂ ਦੀ ਜੁਰਤ ਨੂੰ, ਉਸ ਮਰਦ ਦੀ ਜੁਰਤ ਨੂੰ। ਤੇ ਇਹਨੇ ਬਣਾਈ ਹੈ ਜੀ ਹੁਣ ਫਿਲਮ। ਇਸ ਫਿਲਮ ਨੇ ਵਿਵਾਦ ਖੜਾ ਕਰ ਦਿੱਤਾ ਪੰਜਾਬ ਦੇ ਵਿੱਚ। ਪੰਜਾਬ ਦਾ ਕੋਈ ਵੀ ਨੌਜਵਾਨ, ਮੈਂ ਪਹਿਲਾਂ ਵੀ ਦੱਸਿਆ ਸੀ ਵੀ ਅਸੀਂ ਚੁੱਪ ਨਹੀਂ ਬੈਠਾਂਗੇ। ਮੈਂ ਤੁਹਾਨੂੰ ਦਿਖਾਉਣਾ ਵੀ ਕਿਹੜੀ ਧਮਕੀ ਦਿੱਤੀ ਗਈ ਹੈ ਸਿੰਘਾਂ ਦੁਆਰਾ।
धमकी एक्ट्रेस को उनकी मच अवेटेड फिल्म इमरजेंसी को लेकर मिल रही है। एक्ट्रेस को धमकी भरा एक वीडियो मैसेज मिला है। इस वीडियो मैसेज में सिखों का एक ग्रुप बैठा नजर आ रहा है। कंगना को धमकी देने वाला ये वीडियो सोशल ਮੀਡੀਆ पर काफी तेजी से वायरल हो रहा है, जिस पर अब खुद एक्ट्रेस ने भी रिएक्ट कर दिया है। तो चलिए बताते हैं क्या है पूरा मामला। वायरल
ਮਾਮਲਾ ਇਹੀ ਆ ਵੀ ਹੁਣ ਸਿੰਘ ਨੇ ਜਿਹੜੇ ਇਹਨਾਂ ਨੇ ਆਪਣੀ ਮੁਹਿੰਮ ਤੇਜ਼ ਕਰ ਦਿੱਤੀ ਹੈ ਵੀ ਜਿਹੜਾ ਕਿ ਪਹਿਲਾਂ ਵੀ ਸਿੰਘਾਂ ਨੇ ਚੇਤਾਵਨੀ ਦਿੱਤੀ ਹੈ, ਹਰ ਰੋਜ਼ ਮਾਮਲਾ ਭਖਦਾ ਜਾ ਰਿਹਾ ਇਸ ਫਿਲਮ ਨੂੰ ਲੈ ਕੇ ਵੀ ਇਹਦੇ ਵਿੱਚ ਦੇਖੋ ਸਾਡੀ ਸਾਰਿਆਂ ਦੀ ਹੇਠੀ ਹੈ। ਜੇਕਰ ਆਪਾਂ ਐਵੇਂ ਹੀ ਚੁੱਪ ਰਹੇ, ਪੰਜਾਬ ਤਾਂ ਪਹਿਲਾਂ ਹੀ ਬੜੀ ਦਲਦਲ ਦੇ ਵਿੱਚ ਲੈ ਗਈਆਂ ਗੰਦੀਆਂ ਸਰਕਾਰਾਂ, ਤਾਂ ਜਿਹੜੀਆਂ ਇਹ ਫਿਲਮਾਂ ਬਣਾਈਆਂ ਜਾ ਰਹੀਆਂ ਇਹਦੇ ਪਿੱਛੇ ਦਾ ਇੱਕ ਰਾਜ ਛੁਪਿਆ ਹੋਇਆ ਹੈ। ਹੁਣ ਮੈਂ ਤੁਹਾਡੇ ਸਾਹਮਣੇ ਦੱਸ ਦਿੰਦਾ ਵੀ ਰਾਜ ਹੈ ਕੀ ਹੈ। ਰਾਜ ਇਹ ਹੈ ਵੀ ਜਿਹੜੀ ਫਿਲਮ ਹੈ, ਇੱਕ ਪਾਸੇ ਫਿਲਮ ਲਵਾਈ ਜਾਊਗੀ ਪੰਜਾਬ ਦੇ ਵਿੱਚ, ਦੂਜੇ ਪਾਸੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜਿਹੜਾ ਕਿ ਸਿੰਘਾਂ ਨੇ ਅਲਟੀਮੇਟਮ ਦਿੱਤਾ ਹੈ ਸਰਕਾਰਾਂ ਨੂੰ ਵੀ ਜੇ ਵੀਹ ਅਕਤੂਬਰ ਤੱਕ ਅੰਮ੍ਰਿਤਪਾਲ ਬਾਹਰ ਆ ਗਿਆ, ਬੰਦੀ ਸਿੰਘ ਆ ਗਏ ਤਾਂ ਠੀਕ ਹੈ, ਉਸ ਤੋਂ ਬਾਅਦ ਨਹੀਂ ਅਸੀਂ ਫਿਰ ਆਪਣਾ ਅਕਾਲ ਤਖਤ ਸਾਹਿਬ ਤੋਂ ਮੱਥਾ ਟੇਕ ਕੇ ਅਰਦਾਸ ਕਰਕੇ ਸੈਂਟਰ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੇ ਉਹ ਮਤਲਬ ਨੱਕ 'ਚ ਦਮ ਕਰ ਦਿਆਂਗੇ ਕਿ ਪੂਰਾ ਸੰਸਾਰ ਵੇਖੂ ਇਸ ਗੱਲਾਂ ਨੂੰ। ਸੋ ਇਸ ਕਰਕੇ ਮੇਰੀ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ, ਕਿਸੇ ਨੇ ਚੁੱਪ ਨਹੀਂ ਰਹਿਣਾ, ਚਾਹੇ ਕੋਈ ਭੈਣ ਆ ਕੋਈ ਭਰਾ, ਹੱਕ ਦੇ ਵਿੱਚ ਖੜਨਾ ਆਪਣਾ ਇੱਕ ਮਕਸਦ ਬਣ ਚੁੱਕਿਆ, ਕਿਉਂਕਿ ਬੜਾ ਹੀ ਹਾਈਲਾਈਟ ਮੁੱਦਾ ਹੈ ਜਿਹੜਾ ਕਿ ਆਪਾਂ ਹੁਣ ਚੁੱਪ ਨਹੀਂ ਰਹਿ ਸਕਦੇ, ਕਿਉਂਕਿ ਸਾਡੇ ਪੰਜਾਬ ਨੂੰ ਚਾਰੇ ਪਾਸਿਆਂ ਤੋਂ ਚਾਰੇ ਐਂਗਲ ਤੋਂ ਟਾਰਗੇਟ ਕੀਤਾ ਜਾ ਰਿਹਾ। ਕਦੇ ਸਰਕਾਰਾਂ ਕੋਈ ਚਾਲ ਚੱਲਦੀਆਂ, ਬੇਅਦਬੀ ਦੇ ਮੁੱਦੇ ਬੜੇ ਸਾਹਮਣੇ ਆਏ ਨੇ। ਤਾਂ ਹੁਣ ਤੁਸੀਂ ਦੇਖੋ ਬੇਅਦਬੀ ਹੋਈ ਬਾਬਾ ਬਕਾਲਾ ਸਾਹਿਬ ਦੇ ਵਿੱਚ, ਲੋਕ ਸਮਝ ਨਹੀਂ ਪਾਏ ਵੀ ਗੱਲ ਹੈ ਕੀ ਹੈ, ਪਰ ਸਿੰਘਾਂ ਨੇ ਸਿੰਘਾਂ ਨੇ ਇੱਕ ਦੂਜੇ ਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਸੀ ਵੀ ਪਾਠੀ ਦੀ ਗਲਤੀ ਹੈ ਜੀ, ਫਲਾਨੇ ਦੀ ਗਲਤੀ ਹੈ, ਪਰ ਨਹੀਂ, ਕਿਤੇ ਨਾ ਕਿਤੇ ਗੱਲ ਕੀ ਹੈ ਨਾ ਵੀ ਸਰਕਾਰਾਂ ਚਾਹੁੰਦੀਆਂ ਕੀ ਨੇ? ਸਰਕਾਰਾਂ ਚਾਹੁੰਦੀਆਂ ਨੇ ਵੀ ਧਿਆਨ ਭਟਕੇ ਇਹਨਾਂ ਲੋਕਾਂ ਦਾ, ਇਹ ਆਪਸ ਵਿੱਚ ਲੜਨ। ਤਾਂ ਹੁਣ ਵੀ ਇਹੀ ਗੱਲ ਹੋਊਗੀ ਇਸ ਫਿਲਮ ਦੀ ਵੀ ਜਿਵੇਂ ਕੰਗਣਾ ਬੰਨੀ ਨੂੰ ਹੋ ਜਾਣਗੇ, ਸਾਡੇ ਸਿੰਘ ਹੋ ਹੀ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਰਕਾਰ ਚਾਹੁੰਦੀ ਹੈ ਵੀ ਇਹਨਾਂ ਤੇ ਕੋਈ ਐਲੀਗੇਸ਼ਨ ਲੱਗਣ, ਫੇਰ ਹੀ ਤਾਂ ਐਮਰਜੈਂਸੀਆਂ ਲਾਉਣਗੇ। ਇਹ ਫਿਲਮ ਦਾ ਨਾਮ ਵੀ ਐਮਰਜੈਂਸੀ ਹੈ। ਇਹਦੇ ਵਿੱਚ ਸਾਡੀ ਛਵੀ ਸਾਡੇ ਸੰਤਾਂ ਦੀ, ਸਾਡੇ ਪੁਰਖਿਆਂ ਦੀ ਖਰਾਬ ਕੀਤੀ ਗਈ ਆ। ਇਹਨੂੰ ਕੋਈ ਵੀ ਪੰਜਾਬ ਦਾ ਬੰਦਾ, ਨਾ ਕੋਈ ਸਾਡਾ ਭੈਣ ਭਰਾ ਹੋਰ ਬਰਦਾਸ਼ਤ ਨਹੀਂ ਕਰੂਗਾ। ਇਹਦੇ ਖਿਲਾਫ ਸਾਡਾ ਬੱਚਾ ਬੱਚਾ ਲੜੂਗਾ, ਕਿਉਂਕਿ ਫਿਲਮ ਨਹੀਂ ਹੈਗੀ ਇਹ, ਉਹ ਕਹਾਣੀ ਰਚੀ ਹੈ ਜਿਹੜੀ ਕਿ ਸਿੰਘਾਂ ਦਾ ਆਉਣ ਵਾਲੇ ਵਜੂਦ ਦੇ ਉੱਤੇ ਇਹ ਮਾਹੌਲ ਸਿਰਜਿਆ ਗਿਆ ਵੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਦੋਂ ਇਹ ਦੇਖੀ ਜਾਊਗੀ ਫਿਲਮ, ਜੇਕਰ ਆਪਾਂ ਵਿਰੋਧ ਨਾ ਕਰਿਆ ਪੰਜਾਬੀਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਫਿਲਮ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੋਟੀਵੇਟ ਕਰੂਗੀ ਕਿ ਸਾਡੇ ਸਿੰਘਾਂ ਦੀਆਂ ਕੀ ਮਤਲਬ ਕੁਰਬਾਨੀਆਂ ਸੀ ਤੇ ਕਿਹੜੇ ਇਤਿਹਾਸ ਸੀ। ਇਹ ਇਤਿਹਾਸ ਨੂੰ ਮਰੋੜ ਕੇ ਤੋੜ ਕੇ ਪੇਸ਼ ਕਰਨਾ ਚਾਹੁੰਦੇ ਆਉਣ ਵਾਲੀਆਂ ਜਨਰੇਸ਼ਨਾਂ ਦੇ ਸਾਹਮਣੇ ਵੀ ਉਹਨਾਂ ਨੂੰ ਲੱਗੇ ਕਿ ਸਾਡੇ ਲੋਕਾਂ ਦੀਆਂ ਤਾਂ ਇਹੋ ਜਿਹੀਆਂ ਕਰਤੂਤਾਂ ਸੀ, ਕੁਰਬਾਨੀਆਂ ਤਾਂ ਹੈ ਹੀ ਨਹੀਂ ਸੀ। ਪਰ ਗੱਲ ਜਿਹੜੀ ਸੱਚਾਈ ਦੀ ਆ ਉਹ ਇਹੀ ਆ ਵੀ ਇੰਦਰਾ ਗਾਂਧੀ ਦੇ ਨਾਲ ਕੀ ਹੋਇਆ ਸੀ ਤੇ ਕਿਉਂ ਹੋਇਆ ਸੀ। ਅਕਾਲ ਤਖਤ ਸਾਹਿਬ ਤੇ ਅਟੈਕ ਕਿਹਨੇ ਕਰਵਾਇਆ ਸੀ? ਇੰਦਰਾ ਗਾਂਧੀ ਨੇ।
ਤਾਂ ਜਿਹੜਾ ਯੋਧਾ ਇੰਨੀਆਂ ਮਤਲਬ ਹਕੂਮਤਾਂ ਦੇ ਨਾਲ ਟੱਕਰ ਲੈਣ ਵਾਲਾ ਹੋਵੇ, ਤਾਂ ਉਸ ਦੀ ਛਵੀ ਐਡੀ ਨੀਵੀਂ ਵਿਖਾਵੇ ਕੋਈ, ਤੇ ਪੰਜਾਬ ਦੇ ਵਾਸੀ ਸਾਡੇ ਉਹਨੂੰ ਬਰਦਾਸ਼ਤ ਕਰਨਗੇ? ਨਹੀਂ ਕਰ ਸਕਦੇ। ਪੱਕੇ ਤੌਰ ਤੇ ਵੱਡੇ ਪੱਧਰ ਦੇ ਉੱਤੇ ਹਰ ਭੈਣ ਨੂੰ, ਹਰ ਭਰਾ ਨੂੰ, ਹਰ ਮਾਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਪਿੱਛੇ ਨਹੀਂ ਰਹਿਣਾ, ਕਿਉਂਕਿ ਖਤਰਾ ਆਪਣੀ ਕੌਮ ਦੇ ਉੱਤੇ ਮੰਡਰਾ ਰਿਹਾ। ਇਹਦੇ ਪਿੱਛੇ ਚੁੱਪ ਰਹਿਣਾ ਇੱਕ ਬਹੁਤ ਵੱਡੀ ਨਾਕਾਮੀ ਸਾਬਤ ਹੋਣੀ ਹੈ। ਜੇਕਰ ਆਪਣਾ ਇੱਕ ਇੱਕ ਨੌਜਵਾਨ, ਮੈਂ ਕਹਿੰਦਾ ਵੀ ਇੱਕ ਇੱਕ ਪਿੰਡ ਦੇ ਵਿੱਚੋਂ, ਇੱਕ ਇੱਕ ਸ਼ਹਿਰ ਦੇ ਵਿੱਚੋਂ ਜੇ ਕੋਈ ਦਸ ਦਸ ਬੰਦੇ ਵੀ ਜੁੜਦੇ ਨੇ, ਤਾਂ ਬਹੁਤ ਵੱਡੀ ਸੰਖਿਆ ਦੇ ਵਿੱਚ ਆਪਾਂ ਮੌਜੂਦ ਹੋ ਜਾਣਾ। ਮੈਂ ਤਾਂ ਕਹੂੰਗਾ ਵੀ ਪੂਰੇ ਪੰਜਾਬ ਨੂੰ ਹੀ ਚਾਹੀਦਾ, ਕਿ ਮੁੱਦਾ ਇਕੱਲੇ ਪੰਜਾਬ ਦਾ, ਮਤਲਬ ਇੱਕ ਬੰਦੇ ਦਾ ਨਹੀਂ ਹੈਗਾ, ਪੂਰੇ ਪੰਜਾਬ ਦੀ ਸਿੱਖੀ ਨੌਜਵਾਨੀ ਦਾ ਹੈ, ਪੰਜਾਬੀਅਤ ਦਾ। ਕਿਉਂਕਿ ਪੰਜਾਬੀਅਤ ਦੇ ਵਿੱਚ ਜਿੰਨੇ ਕਿ ਸਿੱਖ ਆ ਜਾਂਦੇ ਨੇ, ਬਹੁਤ ਵੱਡੀ ਮਾਤਰਾ ਦੇ ਵਿੱਚ ਬਰਾਦਰੀਆਂ ਵੀ ਆ ਜਾਂਦੀਆਂ ਨੇ। ਤਾਂ ਮੇਰੀ ਹੁਣ ਆਖਰੀ ਤੇ ਇਹੀ ਅਪੀਲ ਹੁੰਦੀ ਹੈ ਸਾਡੇ ਲੋਕਾਂ ਨੂੰ, ਸਾਡੇ ਭੈਣ ਭਰਾਵਾਂ ਨੂੰ, ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਪੂਰੇ ਪੰਜਾਬ ਤੱਕ, ਪੂਰੇ ਲੋਕਾਂ ਤੱਕ, ਆਪਣੀ ਪੰਜਾਬ ਤੋਂ ਬਾਹਰ ਤੱਕ, ਮੈਂ ਤਾਂ ਕਹਿਣਾ ਵੀ ਭਰਾਵੋ, ਇਸ ਵੀਡੀਓ ਨੂੰ ਜਿਹੜਾ ਕੋਈ ਭੈਣ ਭਰਾ ਮੇਰੀ ਨੂੰ ਦੇਖ ਰਿਹਾ ਹੈ ਵੀਡੀਓ ਨੂੰ, ਤਾਂ ਉਹ ਸ਼ੇਅਰ ਜ਼ਰੂਰ ਦੱਬ ਕੇ ਗਰੁੱਪਾਂ ਦੇ ਵਿੱਚ ਕਰਨਾ, ਤਾਂ ਕਿ ਇਸ ਚੰਦਰੀ ਸਰਕਾਰ ਦਾ ਚਿਹਰਾ ਤੇ ਇਹਨਾਂ ਲੋਕਾਂ ਦਾ ਜਿਹੜੇ ਕਿ ਫਿਲਮਾਂ ਦੇ ਜ਼ਰੀਏ ਸਾਡੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਸਾਡੀ ਸਿੱਖੀ ਦੀ, ਸਾਡੇ ਸਿੰਘਾਂ ਦੀ, ਤਾਂ ਇਹਨਾਂ ਨੂੰ ਇਹਦਾ ਪਰਦਾਫਾਸ਼ ਕਰੀਏ, ਇਹਨਾਂ ਨੂੰ ਨੰਗੇ ਕਰੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਨੌਜਵਾਨੀ ਹੋਰ ਵੀ ਜਨਰੇਸ਼ਨ ਆਉਣੀ ਹੈ, ਤਾਂ ਉਹਨਾਂ ਦੇ ਦਿਲਾਂ ਦੇ ਵਿੱਚ ਸਾਡੀ ਸਿੱਖੀ ਕੌਮ ਦੇ ਲਈ ਕੋਈ ਇਹੋ ਜਿਹਾ ਮੈਸੇਜ ਨਾ ਜਾਵੇ ਵੀ ਸਾਡੇ ਸਿੰਘਾਂ ਦੀਆਂ ਕਰਤੂਤਾਂ ਸੀ ਜਾਂ ਕੁਰਬਾਨੀਆਂ ਸੀ। ਇਹ ਕਰਤੂਤਾਂ ਪੇਸ਼ ਕਰਦੇ ਨੇ, ਪਰ ਕੀਤੀਆਂ ਅਸੀਂ ਕੁਰਬਾਨੀਆਂ। ਅਸੀਂ ਉਸੇ ਧਰਤੀ ਤੋਂ ਪੈਦਾ ਹੋਏ ਹਾਂ ਜਿੱਥੇ ਸਾਡੇ ਸਿੰਘਾਂ ਦਾ ਖੂਨ ਡੁੱਲਿਆ। ਅਸੀਂ ਚੁੱਪ ਨਹੀਂ ਰਵਾਂਗੇ, ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਪਰ ਹਰ ਭੈਣ ਭਰਾ ਨੂੰ ਮੇਰੀ ਅਪੀਲ ਹੈ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਇਹ ਵੀਡੀਓ ਨੂੰ ਸ਼ੇਅਰ ਕਰਨਾ। ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ, ਉਹ ਸਬਸਕ੍ਰਾਈਬ ਵੀ ਕਰ ਸਕਦਾ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਧੰਨਵਾਦ ਜੀ।